ਵਾਹਿਗੁਰੂ ਵਾਹਿਗੁਰੂ ਕਹਿੰਦੇ ਆ, ਸਾਰੇ ਹੀ ਸੁਣਨੇ ਆ। ਤੋਤਾ ਰਟਨ ਹੈ ਜੀ, ਇਹ ਕਹਿੰਦੇ ਤੋਤਾ ਰਟਨ ਹੈ। ਸੱਚੀ ਮੁੱਚੀ ਜਿਹਨੇ ਨਹੀਂ ਜਪਣਾ ਉਹ ਜਿਹੜੀਆਂ ਮਰਜ਼ੀ ਦਲੀਲਾਂ ਦਈ ਜਾਏ। ਮੈਂ ਇੱਕ ਦਿਨ ਕਿਹਾ ਸੀ, ਗੁਰਬਾਣੀ ਤਾਂ ਕਹਿੰਦੀ ਤੋਤੇ ਰਟਾਂ ਦੀ ਗਣਕਾ ਤਰ ਗਈ, ਸੁਆ ਪੜਾਵਤ ਗਣਕਾ ਤਰੀ, ਸੋਹਰ ਨੈਨੋ ਕੀ ਪੂਤਰੀ, ਲਿਵ ਲੱਗੀ ਤਿਸ ਤੋਤਿਓਂ, ਨਿਤ ਪੜਾਏ ਕਰੇ ਅਸੋਤਾ। ਬਸ ਇੱਕੋ ਮੇਰੀ ਬੇਨਤੀ ਹੈ, ਇਹ ਕਹਿਣਾ ਵੀ ਵਾਹਿਗੁਰੂ ਵਾਹਿਗੁਰੂ ਕਹਿਆ, ਫਿਰ ਉਦਾਹਰਨ ਦੇਣੇ ਸੀ, ਖੰਡ ਖੰਡ ਕਿਹਾ ਮੂੰਹ ਨਹੀਂ ਮਿੱਠਾ ਹੁੰਦਾ। ਪਰ ਮੈਂ ਗੁਰਮੁਖੋ ਬੇਨਤੀ ਕਰਾਂਗਾ, ਖੰਡ ਸਾਡੀ ਬਾਡੀ ਦਾ ਹਿੱਸਾ ਨਹੀਂ, ਖੰਡ ਬਾਹਰੋਂ ਰਸ ਨਾਲ ਬਣੀ ਹੈ, ਵਾਹਿਗੁਰੂ ਸਾਡੇ ਅੰਦਰ ਨੇ। ਫਿਰ ਸੁਣਿਓ, ਬਾਹਰ ਦੀ ਖੰਡ ਨੂੰ ਕਿਉਂ ਤੁਲਨਾ ਦਿੰਦੇ ਆ ਵਾਹਿਗੁਰੂ ਸ਼ਬਦ ਨਾਲ? ਕਿਉਂਕਿ ਵਾਹਿਗੁਰੂ ਜੀ ਅੰਦਰ ਨੇ। ਜਦੋਂ ਸਿੱਖ ਜਪ ਕਰਦਾ ਕਰਦਾ ਸਿਮਰਨ ਕਰੇਗਾ ਨਾ, ਉਹਨੂੰ ਬਾਹਰੋਂ ਖੰਡ ਦੀ ਲੋੜ ਨਹੀਂ ਪੈਣੀ, ਵਾਹਿਗੁਰੂ ਅੰਦਰੋਂ ਹੀ ਪ੍ਰਗਟ ਹੋਣਾ ਹੈ।